ਰਾਤ ਦਾ ਸਮਾਂ ਸੀ, ਮੈਂ ਸੁੱਤੀ ਪਈ ਸੀ ਤੇ ਮੈਨੂੰ ਆਪਣੇ ਕਮਰੇ ਵਿੱਚ ਸੌਣ ਦਾ ਬਹੁਤ ਸ਼ੌਕ ਸੀ। ਘਰ ਵਿੱਚ ਦੋ ਹੀ ਕਮਰੇ ਸੀ, ਪਰ ਮੇਰੀ ਮਾਂ ਨੇ ਮੇਰਾ ਕਮਰਾ ਬਹੁਤ ਸੋਹਣਾ ਸਜਾਇਆ ਸੀ। ਮੈਨੂੰ ਇੱਦਾਂ ਲੱਗਦਾ ਕਿ ਮੇਰੇ ਬਿਸਤਰੇ 'ਤੇ ਮੈਂ ਇਕੱਲੀ ਨਹੀਂ ਸੌਂ ਰਹੀ। ਮੈਂ ਤਾਂ ਆਪਣੀ ਮਾਂ ਨੂੰ ਵੀ ਆਪਣੇ ਕੋਲ ਨਹੀਂ ਸੌਣ ਦਿੰਦੀ ਸੀ। ਮੈਨੂੰ ਲੱਗਦਾ ਸੀ ਜਿੱਦਾਂ ਮੇਰੇ ਕੋਲ ਚਾਰ ਪੰਜ ਬੰਦੇ ਬੈਠੇ ਹੋਣ, ਮੈਂ ਕੋਈ ਸੁਪਨਾ ਵੇਖ ਰਹੀ ਹੋਵਾਂ। ਪਰ ਜਦ ਅੱਖ ਖੁੱਲ੍ਹਦੀ, ਮੈਂ ਹੈਰਾਨ ਰਹਿ ਗਈ ਕਿ ਮੇਰੇ ਬਿਸਤਰੇ ਉੱਤੇ ਤਿੰਨ ਚਾਰ ਆਦਮੀ ਬੈਠੇ ਸੀ। ਜਿੱਦਾਂ ਹੀ ਮੈਂ ਰੌਲਾ ਪਾਉਣ ਦੀ ਕੋਸ਼ਿਸ਼ ਕੀਤੀ, ਉਹਨਾਂ ਨੇ ਮੇਰੇ ਮੂੰਹ 'ਤੇ ਹੱਥ ਰੱਖ ਦਿੱਤਾ। ਮੈਂ ਉਹਨਾਂ ਵੱਲ ਦੇਖ ਰਹੀ ਸੀ ਤੇ ਉਹ ਮੈਨੂੰ ਵੇਖ ਕੇ ਹੱਸਣ ਲੱਗੇ। ਮੈਨੂੰ ਬਹੁਤ ਡਰ ਲੱਗ ਰਿਹਾ ਸੀ। ਮੈਂ ਆਪਣੀ ਮਾਂ ਨੂੰ ਆਵਾਜ਼ ਮਾਰਨ ਦੀ ਕੋਸ਼ਿਸ਼ ਕੀਤੀ। ਥੋੜ੍ਹੀ ਚਿਰ ਬਾਅਦ ਮੇਰੀ ਮਾਂ ਦਰਵਾਜ਼ੇ 'ਤੇ ਆ ਕੇ ਖੜ੍ਹੀ ਹੋ ਗਈ ਸੀ, ਜਿੱਦਾਂ ਕੋਈ ਤਮਾਸ਼ਾ ਦੇਖ ਰਹੀ ਹੋਵੇ। ਫਿਰ ਉਹਨਾਂ ਨੇ ਜੋ ਮੈਨੂੰ ਦੱਸਿਆ, ਮੈਂ ਹੈਰਾਨ ਰਹਿ ਗਈ। ਅਸੀਂ ਤਾਂ ਰੋਜ਼ ਤੇਰਾ। ਮੇਰਾ ਨਾਂ ਪ੍ਰੀਤ ਹੈ। ਮੈਂ ਸੋਹਣੀ ਤੇ ਜਵਾਨ ਸੀ। ਪਿਓ ਦੁਨੀਆ ਵਿੱਚ ਨਹੀਂ ਸੀ ਤੇ ਮੇਰੀ ਮਾਂ ਨੇ ਹਮੇਸ਼ਾ ਹੀ ਮੇਰਾ ਬਹੁਤ ਧਿਆਨ ਰੱਖਿਆ ਸੀ। ਮੇਰੇ ਨਖਰੇ ਚੁੱਕਦੀ। ਮੇਰੇ ਵਰਗਾ ਸੋਹਣਾ ਪੂਰੇ ਖਾਨਦਾਨ ਵਿੱਚ ਕੋਈ ਨਹੀਂ ਸੀ। ਮੇਰੇ ਮਾਂ-ਪਿਓ ਦਾ ਰੰਗ ਸਾਂਵਲਾ ਸੀ। ਜਿਹੜਾ ਵੀ ਕੋਈ ਵੇਖਦਾ, ਹੈਰਾਨ ਹੋ ਜਾਂਦਾ ਕਿ ਇਸ ਘਰ ਵਿੱਚ ਇੰਨੀ ਸੋਹਣੀ ਕੁੜੀ ਕਿੱਦਾਂ ਜੰਮ ਗਈ। ਜਦੋਂ ਮੇਰਾ ਪਿਓ ਜਿਉਂਦਾ ਸੀ ਤਾਂ ਕਦੀ-ਕਦੀ ਮੇਰੀ ਮਾਂ ਨੂੰ ਕਹਿ ਦਿੰਦਾ ਕਿ ਇਹ ਸਾਡੀ ਧੀ ਹੈ ਜਾਂ ਫਿਰ ਤੂੰ ਕਿਸੇ ਨਾਲ ਬਦਲ ਦਿੱਤੀ। ਮੇਰੀ ਮਾਂ ਹੱਸ ਕੇ ਕਹਿ ਦਿੰਦੀ, ਹਾਂਜੀ ਬਦਲ ਦਿੱਤੀ ਹੈ, ਜੇ ਤੇਰੇ ਨਾਲ ਰਹਿੰਦੀ ਤਾਂ ਕਾਲੀ ਹੁੰਦੀ। ਫਿਰ ਇਸ ਗੱਲ 'ਤੇ ਉਹ ਦੋਨੋਂ ਹੱਸਦੇ। ਮੈਨੂੰ ਆਪਣੇ ਆਪ 'ਤੇ ਬੜਾ ਘਮੰਡ ਸੀ। ਮੈਨੂੰ ਪਤਾ ਸੀ ਕਿ ਮੈਨੂੰ ਬਹੁਤ ਵਧੀਆ ਮੁੰਡਾ ਮਿਲ ਸਕਦਾ। ਬੇਸ਼ੱਕ ਅਸੀਂ ਗਰੀਬ ਸੀ, ਪਰ ਮੈਂ ਕਿਸੇ ਰਾਜਕੁਮਾਰੀ ਤੋਂ ਘੱਟ ਨਹੀਂ ਲੱਗਦੀ ਸੀ। ਮੈਂ ਆਪਣਾ ਬਹੁਤ ਧਿਆਨ ਰੱਖਦੀ ਸੀ। ਮੇਰੀ ਮਾਂ ਮੇਰੇ ਲਈ ਰਿਸ਼ਤੇ ਲੱਭਦੀ ਸੀ। ਅੱਜ ਕੱਲ੍ਹ ਮੇਰੇ ਨਾਲ ਕੁਝ ਅਜੀਬ ਹੀ ਹੋ ਰਿਹਾ ਸੀ। ਕੁਝ ਅਜੀਬ ਹੀ ਤਰ੍ਹਾਂ ਰਾਤ ਨੂੰ ਇੱਦਾਂ ਲੱਗਦਾ ਜਿੱਦਾਂ ਮੇਰੇ ਬਿਸਤਰੇ 'ਤੇ ਕੋਈ ਬੈਠਾ ਹੋਵੇ। ਮੈਂ ਆਪਣੇ ਕਮਰੇ ਨੂੰ ਬੜਾ ਵਧੀਆ ਸਜਾਇਆ ਸੀ। ਹਰ ਪਾਸੇ ਕੀਮਤੀ ਚੀਜ਼ਾਂ ਰੱਖੀਆਂ ਸੀ। ਮੈਂ ਬਹੁਤ ਮਿਹਨਤ ਨਾਲ ਪੈਸਾ ਇਕੱਠਾ ਕੀਤਾ ਤੇ ਆਪਣੇ ਪਸੰਦ ਦੀਆਂ ਚੀਜ਼ਾਂ ਆਪਣੇ ਕਮਰੇ ਵਿੱਚ ਰੱਖੀਆਂ ਸੀ। ਪਰ ਪਤਾ ਨਹੀਂ ਅੱਜ ਕੱਲ੍ਹ ਮੈਨੂੰ ਕੀ ਹੋ ਰਿਹਾ ਸੀ। ਮੇਰੀ ਮਾਂ ਵੀ ਮੇਰੇ ਕੋਲ ਨਹੀਂ ਸੌਂਦੀ ਸੀ। ਇੱਕ ਰਾਤ ਮੈਨੂੰ ਇੱਦਾਂ ਲੱਗਾ ਜਿਵੇਂ ਤਿੰਨ ਚਾਰ ਆਦਮੀ ਬੈਠੇ ਨੇ। ਮੈਂ ਹੈਰਾਨ ਹੋ ਗਈ ਸੀ, ਇਹ ਕਿੱਦਾਂ ਹੋ ਸਕਦਾ। ਮੇਰੀਆਂ ਅੱਖਾਂ ਬੰਦ ਸੀ, ਪਰ ਮੈਨੂੰ ਮਹਿਸੂਸ ਹੋ ਰਿਹਾ ਸੀ ਕਿ ਇੱਕ ਆਦਮੀ ਨੇ ਮੇਰੀ ਬਾਂਹ 'ਤੇ ਹੱਥ ਰੱਖਿਆ। ਮੈਂ ਇੱਕਦਮ ਉੱਠੀ ਤਾਂ ਸਾਹਮਣੇ ਕੋਈ ਵੀ ਨਹੀਂ ਸੀ। ਸਵੇਰੇ ਇਸ ਗੱਲ ਨੂੰ ਮੈਂ ਆਪਣੀ ਮਾਂ ਨੂੰ ਦੱਸਿਆ ਤਾਂ ਮੇਰੀ ਮਾਂ ਘਬਰਾ ਗਈ ਸੀ। ਕਹਿਣ ਲੱਗੀ, ਤੂੰ ਕੋਈ ਸੁਪਨਾ ਵੇਖਿਆ ਹੋਣਾ। ਮੈਂ ਕਿਹਾ, ਮੈਂ ਕੋਈ ਸੁਪਨਾ ਨਹੀਂ ਵੇਖਿਆ ਤੇ ਮੈਂ ਇਹੀ ਸੋਚ ਰਹੀ ਸੀ ਕਿ ਸੁਪਨਾ ਹੋ ਸਕਦਾ, ਪਰ ਮੇਰੀ ਅੱਖ ਤਾਂ ਖੁੱਲ੍ਹੀ ਸੀ। ਮੇਰੀ ਮਾਂ ਨੇ ਕਿਹਾ, ਤੂੰ ਕਿੱਦਾਂ ਦੀਆਂ ਗੱਲਾਂ ਕਰ ਰਹੀ ਐਂ? ਤੇਰੇ ਕਮਰੇ ਵਿੱਚ ਕੋਈ ਨਹੀਂ ਜਾਂਦਾ। ਮੈਂ ਵੀ ਤੇਰੇ ਕਮਰੇ ਵਿੱਚ ਨਹੀਂ ਆਉਂਦੀ। ਸਾਡੇ ਘਰ ਵਿੱਚ ਕੋਈ ਨਹੀਂ ਆਉਂਦਾ ਸੀ। ਮੇਰੀ ਮਾਂ ਨੂੰ ਪਤਾ ਵੀ ਨਹੀਂ ਲੱਗਦਾ ਸੀ। ਬਹੁਤ ਗਰਮੀ ਸੀ। ਮੇਰੀ ਮਾਂ ਵਿਹੜੇ ਵਿੱਚ ਸੌਂਦੀ ਸੀ। ਘਰ ਵਿੱਚ ਹੋਰ ਕੋਈ ਵੀ ਨਹੀਂ ਸੀ।
ਮੈਂ ਉਹਨਾਂ ਦਾ ਸੱਚ ਮੰਨ ਲਿਆ ਸੀ ਕਿ ਸ਼ਾਇਦ ਮੇਰਾ ਭੁਲੇਖਾ ਹੋਵੇ। ਮੇਰੀ ਮਾਂ ਮੇਰਾ ਬਹੁਤ ਧਿਆਨ ਰੱਖਦੀ, ਖਾਣ ਲਈ ਵਧੀਆ ਚੀਜ਼ਾਂ ਦਿੰਦੀ। ਮੈਨੂੰ ਕਦੀ ਵੀ ਉਸਨੇ ਮਾੜੀ ਖੁਰਾਕ ਨਹੀਂ ਦਿੱਤੀ ਸੀ, ਹਮੇਸ਼ਾ ਵਧੀਆ ਖੁਰਾਕ ਦਿੰਦੀ ਸੀ। ਮੇਰੀ ਸਕਿਨ ਚਮਕਦੀ ਸੀ, ਸਭ ਦੇਖ ਕੇ ਹੈਰਾਨ ਹੁੰਦੇ। ਮਾਂ ਲੋਕਾਂ ਦੇ ਕੱਪੜੇ ਸਿਉਂਦੀ, ਜੋ ਪੈਸੇ ਆਉਂਦੇ ਉਹ ਮੇਰੇ 'ਤੇ ਲਾ ਦਿੰਦੀ। ਮੇਰਾ ਇੱਕ ਮਾਮਾ ਸੀ ਜੋ ਬਾਹਰਲੇ ਦੇਸ਼ ਰਹਿੰਦਾ ਸੀ। ਉਹ ਸਿਰਫ ਮੇਰੇ ਲਈ ਹਰ ਮਹੀਨੇ ਕੁਝ ਪੈਸੇ ਭੇਜਦਾ ਤੇ ਉਸ ਨਾਲ ਮੈਂ ਆਪਣੀ ਪਸੰਦ ਦੇ ਕੱਪੜੇ ਤੇ ਚੀਜ਼ਾਂ ਲੈਂਦੀ ਸੀ। ਮੈਨੂੰ ਆਪਣੇ ਆਪ ਨਾਲ ਬਹੁਤ ਪਿਆਰ ਸੀ। ਹੁਣ ਮੇਰੀ ਉਮਰ ਵਿਆਹ ਦੀ ਹੋ ਗਈ ਸੀ। ਮੈਂ ਆਪਣੀ ਮਾਂ ਨੂੰ ਕਹਿ ਦਿੰਦੀ ਸੀ ਕਿ ਮੈਨੂੰ ਅਜਿਹੇ ਘਰ ਵਿਆਹੀਂ ਜੋ ਲੋਕ ਅਮੀਰ ਹੋਣ, ਹਰ ਚੀਜ਼ ਮੇਰੀ ਪਸੰਦ ਦੀ ਹੋਵੇ, ਮੇਰੇ ਨਖਰੇ ਚੁੱਕਣ ਤੇ ਮੈਨੂੰ ਪਿਆਰ ਨਾਲ ਰੱਖਣ। ਕੁਝ ਮਹੀਨਿਆਂ ਤੋਂ ਮੇਰੇ ਨਾਲ ਇਹ ਕੁਛ ਹੋ ਰਿਹਾ ਸੀ। ਉਸ ਤੋਂ ਪਹਿਲਾਂ ਮੈਂ ਬਹੁਤ ਬਿਮਾਰ ਹੋ ਗਈ ਸੀ। ਡਾਕਟਰ ਨੇ ਕਿਹਾ ਸੀ, ਇਸ ਦੇ ਖਾਣ ਪੀਣ ਦਾ ਵਧੀਆ ਧਿਆਨ ਰੱਖੋ, ਇਸ ਦਾ ਪੂਰਾ ਧਿਆਨ ਰੱਖਣਾ ਪੈਣਾ ਹੈ। ਉਸ ਤੋਂ ਬਾਅਦ ਹੀ ਇਹ ਸਭ ਕੁਝ ਹੋ ਰਿਹਾ ਸੀ। ਇੱਕ ਦਿਨ ਮੈਂ ਦੇਖਿਆ ਕਿ ਮੇਰੀ ਮਾਂ ਕੋਲ ਬਹੁਤ ਪੈਸੇ ਸੀ। ਮੈਂ ਕਿਹਾ, ਤੁਹਾਡੇ ਕੋਲ ਇੰਨੇ ਸਾਰੇ ਪੈਸੇ ਕਿੱਥੋਂ ਆਏ? ਤਾਂ ਕਹਿਣ ਲੱਗੀ ਕਿ ਬਹੁਤ ਵੱਡਾ ਆਰਡਰ ਆਇਆ ਹੈ, ਵਿਆਹ ਦੇ ਕੱਪੜੇ ਨੇ। ਮੈਂ ਕਿਹਾ, ਵਿਆਹ ਦੇ ਕੱਪੜੇ? ਫਿਰ ਤਾਂ ਮੈਨੂੰ ਵੀ ਵਿਖਾਓ, ਮੈਂ ਵੀ ਵੇਖਾਂਗੀ, ਕਿਉਂਕਿ ਵਿਆਹ ਦੇ ਕੱਪੜੇ ਬਹੁਤ ਸੋਹਣੇ ਹੁੰਦੇ ਨੇ। ਉਸ ਵਿੱਚ ਬਹੂ ਦਾ ਜੋੜਾ ਆਇਆ। ਮਾਂ ਥੋੜ੍ਹਾ ਘਬਰਾ ਗਈ ਸੀ ਤੇ ਕਹਿਣ ਲੱਗੀ, ਨਹੀਂ ਨਹੀਂ, ਵਿਆਹ ਦੇ ਕੱਪੜੇ ਹਲੇ ਨਹੀਂ ਆਏ, ਪਹਿਲਾਂ ਉਹਨਾਂ ਨੇ ਪੈਸੇ ਭੇਜੇ ਨੇ, 2-4 ਦਿਨਾਂ ਤੱਕ ਕੱਪੜੇ ਆਉਣਗੇ। ਇਹ ਭਲਾ ਕਿੱਦਾਂ ਹੋ ਸਕਦਾ ਸੀ? ਪੈਸੇ ਦੀ ਥਾਂ 'ਤੇ ਕੱਪੜੇ ਨਹੀਂ ਦਿੱਤੇ। ਇੰਨਾ ਚੰਗਾ ਕੌਣ ਹੋ ਸਕਦਾ ਜੋ ਪਹਿਲਾਂ ਪੈਸੇ ਦੇ ਰਿਹਾ ਸੀ? ਇਸ ਦਾ ਮਤਲਬ ਮਾਂ ਝੂਠ ਬੋਲ ਰਹੀ ਸੀ। ਇੰਨੇ ਜ਼ਿਆਦਾ ਪੈਸੇ ਕਿੱਥੋਂ ਆਏ ਸੀ? ਉਹਨਾਂ ਕੋਲ ਅੱਜ ਕੱਲ੍ਹ ਬਹੁਤ ਪੈਸੇ ਹੁੰਦੇ ਸੀ। ਪਰ ਮੈਂ ਚੁੱਪ ਹੋ ਗਈ ਸੀ ਕਿ ਚਲੋ, ਮੇਰੀ ਮਾਂ ਮੇਰਾ ਬਹੁਤ ਧਿਆਨ ਰੱਖਦੀ ਹੈ। ਹਰ ਰਾਤ ਮੇਰੀ ਮਾਂ ਮੇਰੇ ਲਈ ਦੁੱਧ ਦਾ ਗਲਾਸ ਲੈ ਕੇ ਆਉਂਦੀ। ਜੇ ਮੈਂ ਪੀਣ ਨੂੰ ਮਨ੍ਹਾ ਕਰਦੀ ਤਾਂ ਮੇਰੀ ਮਾਂ ਮੈਨੂੰ ਜ਼ਬਰਦਸਤੀ ਦੁੱਧ ਪਿਆਉਂਦੀ ਸੀ ਕਿ ਇਹ ਤੈਨੂੰ ਪੀਣਾ ਪੈਣਾ, ਤੇਰੀ ਸਿਹਤ ਲਈ ਬਹੁਤ ਜ਼ਰੂਰੀ ਹੈ। ਮੈਂ ਚੁੱਪ ਕਰਕੇ ਪੀ ਲੈਂਦੀ ਸੀ ਕਿਉਂਕਿ ਮੈਨੂੰ ਆਪਣੇ ਸਰੀਰ ਵਿੱਚ ਬਹੁਤ ਕਮਜ਼ੋਰੀ ਲੱਗਦੀ ਸੀ। ਦੁੱਧ ਪੀਣ ਸਾਰ ਮੈਨੂੰ ਇੱਦਾਂ ਨੀਂਦ ਆਉਂਦੀ ਜਿੱਦਾਂ ਮੈਂ ਬੇਹੋਸ਼ ਹੋ ਗਈ ਹੋਵਾਂ। ਕਦੋਂ ਅੱਖ ਲੱਗੀ ਪਤਾ ਨਾ ਲੱਗਾ। ਸਵੇਰ ਹੋਈ, ਸਰੀਰ ਵਿੱਚ ਬਹੁਤ ਦਰਦ ਸੀ। ਮੈਂ ਬਹੁਤ ਮੁਸ਼ਕਲ ਨਾਲ ਤੁਰ ਰਹੀ ਸੀ। ਮੇਰੀ ਮਾਂ ਪਰੇਸ਼ਾਨ ਹੋ ਗਈ। ਉਸ ਨੇ ਕਿਹਾ, ਲੱਗਦਾ ਤੈਨੂੰ ਕਿਸੇ ਦੀ ਨਜ਼ਰ ਲੱਗ ਗਈ। ਮੈਂ ਮਾਂ ਨੂੰ ਕਿਹਾ ਕਿ ਮਾਂ, ਤੁਸੀਂ ਇਹਨਾਂ ਗੱਲਾਂ ਵਿੱਚ ਯਕੀਨ ਕਰਦੇ ਹੋ? ਮਾਂ ਨੇ ਕਿਹਾ, ਹਾਂ, ਕੁਝ ਲੋਕਾਂ ਦੀ ਨਜ਼ਰ ਬਹੁਤ ਬੁਰੀ ਹੁੰਦੀ ਹੈ। ਘਰ ਵਿੱਚ ਸਭ ਕੁਛ ਹੈ, ਮੈਂ ਤੈਨੂੰ ਵਧੀਆ ਖਾਣ ਨੂੰ ਦਿੰਦੀ ਹਾਂ, ਫਿਰ ਤੂੰ ਇੱਦਾਂ ਕਿਉਂ ਸੋਚਦੀ ਐਂ? ਮੈਨੂੰ ਕਦੀ-ਕਦੀ ਲੱਗਦਾ ਕਿ ਰੋਜ਼ ਰਾਤ ਨੂੰ ਮੇਰੇ ਕਮਰੇ ਵਿੱਚ ਕੋਈ ਨਾ ਕੋਈ ਆਉਂਦਾ ਸੀ, ਉਹ ਵੀ ਕੋਈ ਆਦਮੀ। ਜੇ ਮਾਂ ਨੂੰ ਪੁੱਛਦੀ ਤਾਂ ਉਹ ਕਹਿ ਦਿੰਦੀ ਕੋਈ ਨਹੀਂ ਆਉਂਦਾ ਸੀ, ਪਰ ਮੈਨੂੰ ਲੱਗਦਾ ਕਿ ਮੇਰੇ ਬੈੱਡ 'ਤੇ ਕੋਈ ਬੈਠਾ ਹੁੰਦਾ, ਪਰ ਮੈਂ ਉੱਠ ਨਹੀਂ ਸਕਦੀ ਸੀ। ਮੈਨੂੰ ਮਹਿਸੂਸ ਹੁੰਦਾ ਸੀ ਪਰ ਉੱਠਣ ਦੀ ਹਿੰਮਤ ਨਹੀਂ ਹੁੰਦੀ ਸੀ। ਗੂੜ੍ਹੀ ਨੀਂਦ ਵਿੱਚ ਹੋਣ ਕਰਕੇ ਅੱਖ ਵੀ ਨਹੀਂ ਖੁੱਲ੍ਹਦੀ ਸੀ। ਇੱਦਾਂ 2-3 ਮਹੀਨਿਆਂ ਤੋਂ ਹੋ ਰਿਹਾ ਸੀ। ਮੇਰੀ ਸਿਹਤ ਖਰਾਬ ਰਹਿੰਦੀ ਸੀ। ਮੇਰੀ ਮਾਂ ਨੇ ਤਾਂ ਮੈਨੂੰ ਕਦੇ ਝਿੜਕਿਆ ਵੀ ਨਹੀਂ ਸੀ, ਹਮੇਸ਼ਾ ਮੈਨੂੰ ਬਹੁਤ ਲਾਡ ਨਾਲ ਰੱਖਦੀ ਸੀ। ਮੁਹੱਲੇ ਦੇ ਲੋਕ ਵੀ ਕਹਿੰਦੇ ਸੀ ਕਿ ਤੇਰੀ ਮਾਂ ਵਰਗੀ ਕਿਸੇ ਦੀ ਮਾਂ ਨਹੀਂ ਹੋ ਸਕਦੀ।
ਇੱਕ ਦਿਨ ਮੈਂ ਆਪਣੀ ਸਹੇਲੀ ਦੇ ਕੋਲ ਗਈ ਤਾਂ ਉਸ ਨੂੰ ਦੱਸਿਆ ਕਿ ਮੇਰੀ ਸਿਹਤ ਠੀਕ ਨਹੀਂ ਰਹਿੰਦੀ। ਉਸ ਨੇ ਮੈਨੂੰ ਕਿਹਾ ਕਿ ਇਹ ਕਿੱਦਾਂ ਹੋ ਸਕਦਾ, ਤੇਰੀ ਸਿਹਤ ਖਰਾਬ ਹੋ ਸਕਦੀ ਹੈ ਪਰ ਤੇਰੀ ਕਿਸਮਤ ਨਹੀਂ, ਕਿਉਂਕਿ ਤੇਰੀ ਮਾਂ ਬਹੁਤ ਵਧੀਆ ਹੈ। ਇੰਨਾ ਤਾਂ ਕੋਈ ਆਪਣੀ ਸਕੀ ਧੀ ਨੂੰ ਪਿਆਰ ਨਹੀਂ ਕਰਦਾ। ਇਹ ਸੱਚ ਸੀ, ਉਹ ਮੇਰੀ ਅਸਲੀ ਮਾਂ ਨਹੀਂ ਸੀ। ਜਦੋਂ ਮੈਂ ਛੋਟੀ ਸੀ ਤਾਂ ਮੇਰੇ ਪਿਓ ਵੀ ਚਲਿਆ ਗਿਆ ਸੀ। ਸ਼ੁਰੂ ਤੋਂ ਹੀ ਮੇਰੀ ਮਾਂ ਨੇ ਮੈਨੂੰ ਪਾਲਿਆ ਸੀ, ਕਿਉਂਕਿ ਉਸ ਤੋਂ ਪਹਿਲਾਂ ਉਹਨਾਂ ਦਾ ਵਿਆਹ ਹੋਇਆ ਸੀ, ਪਰ ਉਹ ਮਾਂ ਨਹੀਂ ਬਣ ਸਕੀ। ਉਹਨਾਂ ਦਾ ਕੋਈ ਬੱਚਾ ਨਹੀਂ ਸੀ, ਇਸ ਲਈ ਉਸ ਨੇ ਮੇਰੇ ਪਿਓ ਨਾਲ ਵਿਆਹ ਕੀਤਾ ਸੀ ਕਿ ਪਹਿਲਾਂ ਇੱਕ ਧੀ ਹੋਵੇ, ਯਾਨੀ ਕਿ ਮੇਰਾ ਪਿਓ। ਸਾਰੇ ਲੋਕ ਬਹੁਤ ਖਰਾਬ ਸੀ, ਕਹਿੰਦੇ ਸੀ ਤੂੰ ਝੂਠ ਬੋਲਦੀ ਐ, ਲੱਗਦਾ ਹੈ ਤੈਨੂੰ ਤੇਰੀ ਸੌਤੇਲੀ ਮਾਂ ਮਾਰਦੀ ਐ, ਘਰ ਦੇ ਕੰਮ ਕਰਵਾਉਂਦੀ ਐ। ਇਹ ਗੱਲ ਮੈਨੂੰ ਇੱਕ ਸਾਲ ਪਹਿਲਾਂ ਹੀ ਪਤਾ ਲੱਗ ਗਈ ਸੀ। ਮੈਂ ਜਦੋਂ ਆਪਣੀ ਅੱਖ ਖੋਲ੍ਹੀ ਸੀ ਤਾਂ ਉਸ ਨੂੰ ਹੀ ਦੇਖਿਆ ਸੀ, ਇਸ ਲਈ ਮੈਂ ਉਸ ਨੂੰ ਹੀ ਆਪਣੀ ਮਾਂ ਮੰਨਦੀ ਸੀ। ਉਹ ਮੈਨੂੰ ਵੀ ਬਹੁਤ ਲਾਡ ਕਰਦੀ ਸੀ। ਮੇਰੀ ਸਹੇਲੀ ਨੇ ਕਿਹਾ, ਮੈਨੂੰ ਦੱਸ, ਇੱਕ ਜਵਾਨ ਕੁੜੀ ਦੇ ਕਮਰੇ ਵਿੱਚ ਚਾਰ ਆਦਮੀ ਕਿਵੇਂ ਆ ਗਏ? ਅਸੀਂ ਜਵਾਨ ਸੀ, ਸਾਨੂੰ ਹਰ ਗੱਲ ਪਤਾ ਸੀ। ਮੈਂ ਤਾਂ ਡਰ ਹੀ ਗਈ ਸੀ। ਮੈਂ ਉਸ ਨੂੰ ਕਿਹਾ, ਨਹੀਂ, ਇੱਦਾਂ ਨਹੀਂ ਹੋ ਸਕਦਾ। ਉਸ ਨੇ ਕਿਹਾ, ਫਿਰ ਤੇਰੇ ਦਰਦ ਕਿਉਂ ਰਹਿੰਦਾ ਹੈ? ਤੇਰੀ ਸਿਹਤ ਕਿਉਂ ਖਰਾਬ ਰਹਿੰਦੀ ਹੈ? ਤੇਰੀ ਸ਼ਕਲ ਨੂੰ ਵੇਖ ਕੇ ਲੱਗਦਾ ਹੈ ਜਿੱਦਾਂ ਤੇਰਾ ਵਿਆਹ ਹੋ ਗਿਆ ਹੋਵੇ। ਮੈਂ ਉਸ ਦੀਆਂ ਗੱਲਾਂ 'ਤੇ ਯਕੀਨ ਕਰ ਲਿਆ ਸੀ। ਉਸ ਦੀ ਗੱਲ ਸੁਣ ਕੇ ਮੈਂ ਘਰ ਆ ਗਈ ਸੀ ਤੇ ਸੋਚਣ ਲੱਗੀ, 2-4 ਮਹੀਨੇ ਤੋਂ ਮੇਰੇ ਨਾਲ ਇਹ ਸਭ ਹੋ ਰਿਹਾ ਸੀ। ਮੇਰੀ ਮਾਂ ਦੇ ਹੱਥ ਵਿੱਚ ਇੰਨੇ ਪੈਸੇ ਸੀ। ਹੁਣ ਮੈਨੂੰ ਬੜਾ ਅਜੀਬ ਲੱਗਦਾ ਸੀ ਕਿ ਮਾਂ ਕੋਲ ਇੰਨੇ ਪੈਸੇ ਕਿੱਥੋਂ ਆਉਂਦੇ ਸੀ। ਕਿਤੇ ਸੱਚਮੁੱਚ ਉਹ ਮੇਰਾ ਸੌਦਾ ਤਾਂ ਨਹੀਂ ਕਰਦੀ ਸੀ। ਮੇਰੀ ਮਾਂ ਰਸੋਈ ਵਿੱਚ ਖੜ੍ਹੀ ਮੇਰੇ ਲਈ ਦੁੱਧ ਬਣਾ ਰਹੀ ਸੀ ਤੇ ਮੈਂ ਉਸ ਨੂੰ ਦੇਖ ਰਹੀ ਸੀ ਤੇ ਕਹਿਣ ਲੱਗੀ, ਕੀ ਹੋਇਆ, ਕੀ ਦੇਖ ਰਹੀ ਹੈ? ਮੈਂ ਕਿਹਾ, ਮੈਂ ਦੇਖ ਰਹੀ ਹਾਂ ਤੁਸੀਂ ਕਿੰਨੇ ਪਿਆਰ ਨਾਲ ਮੇਰੇ ਲਈ ਦੁੱਧ ਬਣਾ ਰਹੇ ਹੋ, ਇਸ ਵਿੱਚ ਕੀ ਮਿਲਾਉਂਦੇ ਹੋ? ਮਾਂ ਨੇ ਕਿਹਾ, ਇਸ ਵਿੱਚ ਬਦਾਮ, ਮਿੱਠਾ ਤੇ ਆਪਣਾ ਪਿਆਰ। ਮੈਂ ਕਿਹਾ ਕਿ ਉਹ ਪਿਆਰ ਜੋ ਸੌਤੇਲੀ ਮਾਂ ਬੱਚਿਆਂ ਨਾਲ ਕਰਦੀ ਹੈ, ਪਰ ਉਹ ਤਾਂ ਕਦੇ ਬੱਚਿਆਂ ਨੂੰ ਪਿਆਰ ਵੀ ਨਹੀਂ ਕਰਦੀ। ਮੇਰੀ ਗੱਲ ਸੁਣ ਕੇ ਮਾਂ ਦੇ ਹੱਥ ਰੁਕ ਗਏ ਸੀ। ਉਹਨਾਂ ਨੇ ਮੈਨੂੰ ਕਿਹਾ, ਤੂੰ ਅੱਜ ਕਿੱਦਾਂ ਦੀਆਂ ਗੱਲਾਂ ਕਰ ਰਹੀ ਹੈ? ਕੌਣ ਹੈ ਤੇਰੀ ਸਹੇਲੀ ਜਿਸ ਨੇ ਤੈਨੂੰ ਇਹ ਪੱਟੀਆਂ ਪੜ੍ਹਾਈਆਂ ਨੇ? ਮੈਂ ਤੇਰੀ ਮਾਂ ਹਾਂ। ਮੈਂ ਮਾਂ ਨੂੰ ਕਿਹਾ ਕਿ ਮੈਨੂੰ ਇੱਕ ਸਾਲ ਪਹਿਲਾਂ ਹੀ ਇਸ ਗੱਲ ਬਾਰੇ ਪਤਾ ਲੱਗ ਗਿਆ ਸੀ, ਪਰ ਮੈਂ ਤੁਹਾਨੂੰ ਦੱਸਿਆ ਨਹੀਂ ਸੀ। ਉਸ ਦੀਆਂ ਅੱਖਾਂ ਵਿੱਚ ਹੰਝੂ ਸੀ। ਉਸ ਨੇ ਕਿਹਾ, ਮੈਂ ਤੇਰੀ ਸੌਤੇਲੀ ਮਾਂ ਨਹੀਂ, ਤੇਰੀ ਅਸਲੀ ਮਾਂ। ਤੂੰ ਮੈਨੂੰ ਕਦੀ ਦੇਖਿਆ ਕਿ ਮੈਂ ਤੇਰੇ ਨਾਲ ਕੁਝ ਇੱਦਾਂ ਦਾ ਕੀਤਾ? ਪਰ ਮੈਂ ਕੁਝ ਨਾ ਕਿਹਾ, ਮੈਂ ਚੁੱਪ ਸੀ। ਮੈਨੂੰ ਲੱਗ ਰਿਹਾ ਸੀ ਕਿ ਪਤਾ ਨਹੀਂ ਇਹ ਸਭ ਕੀ ਚੱਲ ਰਿਹਾ ਹੈ। ਉਸ ਨੇ ਦੱਸਿਆ ਕਿ ਤੇਰੀ ਮਾਂ ਤਾਂ ਇਸ ਦੁਨੀਆ ਤੋਂ ਕਦੋਂ ਦੀ ਚਲੀ, ਇਹ ਗੱਲ ਤੈਨੂੰ ਕਿਸੇ ਨੇ ਨਹੀਂ ਦੱਸੀ? ਮੈਂ ਉਸ ਨੂੰ ਕਿਹਾ, ਮੈਨੂੰ ਪਰਮਾਤਮਾ ਦੀ ਸਹੁੰ, ਮੈਨੂੰ ਜਦੋਂ ਇਹ ਗੱਲ ਪਤਾ ਲੱਗੀ ਸੀ ਤਾਂ ਮੈਨੂੰ ਕੋਈ ਫਰਕ ਨਹੀਂ ਪਿਆ ਸੀ। ਇਹੀ ਕਿਹਾ ਸੀ ਕਿ ਮੇਰੀ ਮਾਂ ਸਿਰਫ ਮੇਰੀ ਮਾਂ ਹੈ, ਮੈਂ ਉਸ ਨੂੰ ਇਸ ਤੋਂ ਵੱਧ ਨਹੀਂ ਜਾਣਦੀ। ਪਰ ਅੱਜ ਮੈਨੂੰ ਮਹਿਸੂਸ ਹੋ ਰਿਹਾ ਕਿ ਜੇ ਮੇਰੀ ਆਪਣੀ ਮਾਂ ਹੁੰਦੀ ਤਾਂ ਮੇਰੇ ਨਾਲ ਕਦੇ ਇੱਦਾਂ ਨਾ ਕਰਦੀ। ਮਾਂ ਨੇ ਕਿਹਾ ਕਿ ਮੇਰੇ ਕੋਲੋਂ ਕੋਈ ਗਲਤੀ ਹੋ ਗਈ ਜੋ ਤੈਨੂੰ ਇੱਦਾਂ ਲੱਗ ਰਿਹਾ। ਮੈਂ ਉਸ ਨੂੰ ਕਿਹਾ, ਜਿਹੜੀ ਅਸਲੀ ਮਾਂ ਆਪਣੇ ਬੱਚੇ ਨੂੰ ਪਿਆਰ ਕਰਦੀ ਹੈ, ਇਹ ਬਹੁਤ ਵੱਡੀ ਗੱਲ ਹੈ। ਤੁਸੀਂ ਮੈਨੂੰ ਜਨਮ ਨਹੀਂ ਦਿੱਤਾ, ਫਿਰ ਵੀ ਇੰਨਾ ਪਿਆਰ ਕਰਦੇ ਹੋ। ਉਹਨਾਂ ਨੇ ਕਿਹਾ, ਮੈਂ ਤੇਰੇ ਲਈ ਆਪਣੀ ਜਵਾਨੀ ਖਰਾਬ ਕੀਤੀ, ਇਹ ਦੁੱਧ ਦਾ ਗਲਾਸ ਪੀ ਲੈ, ਤੇ ਇੰਨਾ ਕਹਿ ਕੇ ਉੱਥੋਂ ਚਲੀ ਗਈ। ਮੈਨੂੰ ਵੀ ਲੱਗਿਆ ਸੀ ਮੈਂ ਬਹੁਤ ਕੁਝ ਕਹਿ ਦਿੱਤਾ ਸੀ। ਮੈਂ ਸਵੇਰੇ ਆਪਣੀ ਮਾਂ ਨੂੰ ਸੌਰੀ ਕਹਿ ਦਿੱਤਾ ਤਾਂ ਉਹ ਬਿਲਕੁਲ ਠੀਕ ਹੋ ਗਈ। ਉਸ ਨੇ ਕਿਹਾ, ਕੋਈ ਗੱਲ ਨਹੀਂ, ਬੱਚੇ ਇੱਦਾਂ ਹੀ ਕਰਦੇ ਨੇ। ਮੈਂ ਫੇਰ ਤੋਂ ਆਪਣੀ ਸਹੇਲੀ ਨੂੰ ਮਿਲਣ ਗਈ। ਮੈਂ ਉਸ ਨੂੰ ਸਭ ਕੁਝ ਦੱਸ ਦਿੱਤਾ ਸੀ। ਉਸ ਨੇ ਮੈਨੂੰ ਕਿਹਾ, ਜੋ ਤੇਰੀ ਮਾਂ ਹੈ, ਪਹਿਲਾਂ ਸਾਡੇ ਨਾਲ ਰਹਿੰਦੀ ਸੀ, ਤੂੰ ਇਸ ਨੂੰ ਪੁੱਛੀਂ ਕਿ ਇਸ ਨੇ ਆਪਣਾ ਘਰ ਕਿਉਂ ਛੱਡਿਆ ਅਤੇ ਤੈਨੂੰ ਇੱਥੋਂ ਦੂਰ ਲੈ ਕੇ ਉੱਥੇ ਸੁੰਨਸਾਨ ਥਾਂ 'ਤੇ ਕਿਉਂ ਚਲੀ ਗਈ। ਇਸ ਲਈ ਤਾਂ ਜੋ ਆਪਣੀ ਮਨਮਰਜ਼ੀ ਕਰ ਸਕੇ, ਕਿਉਂਕਿ ਇੱਥੇ ਤੂੰ ਸਾਡੇ ਸਭ ਦੇ ਸਾਹਮਣੇ ਰਹਿੰਦੀ ਸੀ। ਪੂਰਾ ਮੁਹੱਲਾ ਸੀ, ਸਾਰੇ ਘਰ ਆਪਣੇ ਸੀ, ਇੱਕ ਦੂਜੇ ਨੂੰ ਸਾਰੇ ਜਾਣਦੇ ਸੀ। ਪਰ ਪਤਾ ਨਹੀਂ ਇੱਕ ਦਿਨ ਤੇਰੀ ਮਾਂ ਨੂੰ ਕੀ ਹੋਇਆ, ਤੈਨੂੰ ਚੁੱਕ ਕੇ ਭੱਜਣ ਲੱਗੀ ਤੇ ਕਹਿਣ ਲੱਗੀ, ਮੈਂ ਆਪਣੀ ਧੀ ਨੂੰ ਇੱਥੇ ਨਹੀਂ ਛੱਡ ਕੇ ਜਾਵਾਂਗੀ। ਉਸ ਵਕਤ ਤੇਰੀ ਉਮਰ ਹੀ ਕੀ ਸੀ, ਤੂੰ ਬਹੁਤ ਛੋਟੀ ਸੀ। ਮੈਂ ਕਿਹਾ, ਇਹ ਗੱਲ ਤਾਂ ਮੈਨੂੰ ਯਾਦ ਹੈ ਕਿ ਇਹ ਸਭ ਹੋਇਆ ਸੀ, ਪਰ ਇਹ ਕਿਉਂ ਹੋਇਆ ਇਹ ਮੈਨੂੰ ਨਹੀਂ ਪਤਾ। ਉਸ ਦਿਨ ਤੋਂ ਬਾਅਦ ਹੀ ਅਸੀਂ ਦੂਜਾ ਘਰ ਲੈ ਲਿਆ ਸੀ ਜਿੱਥੇ ਮੇਰੇ ਮਾਂ-ਪਿਓ ਰਹਿੰਦੇ ਸੀ। ਅਸੀਂ ਉੱਥੇ ਰਹਿਣ ਲੱਗੇ ਸੀ। ਮੈਂ ਆਪਣੇ ਰਿਸ਼ਤੇਦਾਰਾਂ ਨਾਲ ਮਿਲ ਨਹੀਂ ਪਾਉਂਦੀ ਸੀ ਕਿਉਂਕਿ ਸਾਡਾ ਘਰ ਥੋੜ੍ਹਾ ਦੂਰ ਸੀ। ਪਰ ਮੇਰੀ ਸਹੇਲੀ ਬਹੁਤ ਚੰਗੀ ਸੀ। ਕਦੀ-ਕਦੀ ਮੈਂ ਉਸ ਦੇ ਘਰ ਜਾਂਦੀ। ਮੈਂ ਸੋਚਣਾ ਨਹੀਂ ਚਾਹੁੰਦੀ ਸੀ, ਪਰ ਹੁਣ ਮੈਂ ਮਜਬੂਰ ਸੀ ਕਿਉਂਕਿ ਇਹ ਸਭ ਕੁਝ ਕੋਈ ਆਮ ਗੱਲ ਨਹੀਂ ਸੀ। ਮੈਨੂੰ ਰੋਜ਼ ਰਾਤ ਨੂੰ ਇੱਦਾਂ ਕਿਉਂ ਲੱਗਦਾ ਸੀ ਜਿੱਦਾਂ ਮੇਰੇ ਬਿਸਤਰੇ 'ਤੇ ਕੋਈ ਬੈਠਾ ਹੋਵੇ? ਕਿਤੇ ਇੱਦਾਂ ਤਾਂ ਨਹੀਂ ਸੀ ਕਿ ਮੇਰੀ ਮਾਂ ਮੈਨੂੰ ਵੇਚ ਰਹੀ ਸੀ? ਮੈਂ ਸੋਹਣੀ ਸੀ, ਉਹ ਮੈਨੂੰ ਵੇਚ ਵੀ ਸਕਦੀ ਸੀ। ਉਸ ਕੋਲ ਇੰਨੇ ਪੈਸੇ ਜੋ ਆਉਂਦੇ ਸੀ। ਇੱਕ ਦਿਨ ਮੈਂ ਉਸ ਨੂੰ ਪੁੱਛਣਾ ਸ਼ੁਰੂ ਕੀਤਾ ਕਿ ਤੇਰੇ ਕੋਲ ਇੰਨੇ ਪੈਸੇ ਕਿੱਥੋਂ ਆਏ? ਉਸ ਨੇ ਕਿਹਾ, ਤੂੰ ਇਹ ਕਿਉਂ ਪੁੱਛਦੀ ਹੈ? ਮੈਂ ਤੈਨੂੰ ਬਹੁਤ ਛੇਤੀ ਕੋਈ ਖੁਸ਼ਖਬਰੀ ਦੇਵਾਂਗੀ। ਮੇਰੀ ਮਾਂ ਬੜੀਆਂ ਅਜੀਬ ਗੱਲਾਂ ਕਰਦੀ ਸੀ। ਮੈਂ ਉਸ ਨੂੰ ਇਹ ਸਭ ਕੁਝ ਪੁੱਛ ਰਹੀ ਸੀ ਤਾਂ ਉਸ ਨੇ ਕਿਹਾ, ਤੂੰ ਮੈਨੂੰ ਗੁੱਸਾ ਨਾ ਚੜ੍ਹਾ। ਮੈਂ ਉਸ ਨੂੰ ਕਿਹਾ ਕਿ ਤੁਸੀਂ ਗੁੱਸੇ ਵਿੱਚ ਕੀ ਕਰ ਲਓਗੇ? ਉਹ ਰੋਜ਼ ਕਹਿੰਦੀ ਸੀ ਕਿ ਮੈਂ ਤੇਰੇ ਲਈ ਕੋਈ ਰਿਸ਼ਤਾ ਲੱਭ ਰਹੀ ਹਾਂ, ਪਰ ਅੱਜ ਇੱਕ ਸਾਲ ਹੋ ਗਿਆ ਸੀ, ਕੋਈ ਰਿਸ਼ਤਾ ਸਾਡੇ ਘਰ ਨਹੀਂ ਆਇਆ ਸੀ। ਇਸ ਦਾ ਮਤਲਬ ਮੇਰੀ ਮਾਂ ਝੂਠ ਬੋਲਦੀ ਸੀ। ਮੈਨੂੰ ਬਸ ਇੱਧਰ ਲਾਈ ਰੱਖੀ ਤੇ ਮੈਂ ਸੋਚ ਲਿਆ ਮੈਂ ਕੀ ਕਰਨਾ। ਇਹ ਜੋ ਮੇਰੀ ਮਾਂ ਮੈਨੂੰ ਰੋਜ਼ ਦੁੱਧ ਦਿੰਦੀ ਸੀ, ਇਸ ਦੁੱਧ ਦੇ ਅੰਦਰ ਉਹ ਕੋਈ ਅਜਿਹੀ ਚੀਜ਼ ਮਿਲਾਉਂਦੀ ਸੀ ਜਿਸ ਨਾਲ ਮੈਨੂੰ ਨੀਂਦ ਆ ਜਾਂਦੀ ਤੇ ਮੈਨੂੰ ਕੁਝ ਪਤਾ ਨਾ ਲੱਗਦਾ। ਮੇਰੇ ਤੋਂ ਉੱਠਿਆ ਵੀ ਨਹੀਂ ਜਾਂਦਾ ਸੀ। ਮੈਂ ਸੋਚ ਰਹੀ ਸੀ ਕਿ ਅੱਜ ਮੈਂ ਦੁੱਧ ਨਹੀਂ ਪੀਣਾ। ਮੈਂ ਉਸ ਨੂੰ ਇਹ ਗੱਲ ਨਾ ਦੱਸੀ, ਉਸ ਦੇ ਸਾਹਮਣੇ ਨਾਟਕ ਕੀਤਾ ਤੇ ਦੁੱਧ ਪੀ ਲਿਆ ਤੇ ਫਿਰ ਵੇਖਦੀ ਹਾਂ ਕਿ ਰਾਤ ਨੂੰ ਕੀ ਹੁੰਦਾ ਹੈ। ਮੈਂ ਇੱਦਾਂ ਹੀ ਕਰਨਾ ਸੀ। ਮੈਂ ਆਪਣੀ ਮਾਂ ਨੂੰ ਨਾਂਹ ਵੀ ਨਹੀਂ ਕਰਨੀ ਸੀ ਤੇ ਦੁੱਧ ਵੀ ਨਹੀਂ ਪੀਣਾ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਧੱਕੇ ਨਾਲ ਦੁੱਧ ਪਿਲਾਇਆ ਸੀ। ਮੈਂ ਕੋਈ ਛੋਟੀ ਬੱਚੀ ਨਹੀਂ ਸੀ ਜੋ ਮੈਂ ਬੇਵਕੂਫ ਬਣ ਜਾਂਦੀ। ਹੁਣ ਮੈਂ ਸੋਚ ਲਿਆ ਸੀ ਕਿ ਜੇ ਇਸ ਦੀ ਕੋਈ ਗਲਤੀ ਹੋਈ ਤਾਂ ਮੈਂ ਇਸ ਨੂੰ ਨਹੀਂ ਛੱਡਾਂਗੀ, ਪੁਲਿਸ ਦੇ ਹਵਾਲੇ ਕਰ ਦੇਵਾਂਗੀ।
ਤੇ ਆਪਣੇ ਰਿਸ਼ਤੇਦਾਰਾਂ ਕੋਲ ਰਹਿਣ ਚਲੀ ਜਾਊਂਗੀ। ਮੈਂ ਇਹੀ ਸੋਚ ਕੇ ਹਜੇ ਬੈਠੀ ਹੀ ਸੀ ਕਿ ਮੇਰੀ ਮਾਂ ਮੇਰੇ ਲਈ ਦੁੱਧ ਲੈ ਕੇ ਆਈ, ਕਿਉਂਕਿ ਅੱਜ ਮੈਂ ਇਸ ਰਾਜ਼ ਬਾਰੇ ਪਤਾ ਕਰਨਾ ਸੀ ਕਿ ਆਖਰ ਮੇਰੀ ਮਾਂ ਮੇਰੇ ਨਾਲ ਕਿਹੜਾ ਖੇਲ ਖੇਲ ਰਹੀ ਹੈ। ਮੈਂ ਰਾਤ ਨੂੰ ਆਪਣੀ ਮਾਂ ਨੂੰ ਕਿਸੇ ਨਾਲ ਗੱਲ ਕਰਦੇ ਸੁਣਿਆ। ਕਹਿਣ ਲੱਗੀ, ਮੈਨੂੰ ਵੱਡਾ ਆਰਡਰ ਚਾਹੀਦਾ ਹੈ, ਇੱਕ ਕੰਮ ਕਰੋ, 4 ਦੀ ਬਜਾਏ 8 ਭੇਜ ਦਿਓ। ਮੈਂ ਜਦੋਂ ਇਹ ਗੱਲ ਸੁਣੀ ਤਾਂ ਮੈਂ ਹੈਰਾਨ ਰਹਿ ਗਈ ਸੀ। ਮੇਰੀ ਅੱਖਾਂ ਵਿੱਚ ਹੰਝੂ ਸੀ ਕਿ ਮੇਰੀ ਮਾਂ ਮੇਰੇ ਨਾਲ ਇਹ ਸਭ ਕੁਝ ਕਰ ਰਹੀ ਸੀ। ਹੁਣ 4 ਦੀ ਬਜਾਏ 8 ਆਦਮੀਆਂ ਨੂੰ ਬੁਲਾ ਰਹੀ ਸੀ। ਮੈਂ ਇਸ ਨੂੰ ਮਾਂ ਸਮਝਦੀ ਸੀ, ਉਸ ਤੋਂ ਬਿਨਾਂ ਮੇਰਾ ਕੋਈ ਨਹੀਂ ਸੀ ਤੇ ਮੇਰੀ ਮਾਂ, ਜਿਸ ਨੂੰ ਮੈਂ ਮਾਂ ਸਮਝਿਆ, ਉਸ ਨੇ ਹੀ ਮੈਨੂੰ ਧੋਖਾ ਦਿੱਤਾ ਸੀ। ਇਹ ਸੋਚ ਕੇ ਮੈਂ ਬਹੁਤ ਉਦਾਸ ਸੀ, ਕਿਉਂਕਿ ਇਹ ਚੀਜ਼ ਮੇਰੇ ਦਿਲ ਨੂੰ ਬਹੁਤ ਦੁਖੀ ਕਰ ਰਹੀ ਸੀ। ਮੈਂ ਆਪਣੇ ਕਮਰੇ ਵਿੱਚ ਗਈ ਤੇ ਅੱਜ ਮੈਂ ਮਾਂ ਨੂੰ ਰੋਕਣ ਵਾਲੀ ਨਹੀਂ ਸੀ। ਇੱਦਾਂ ਹੀ ਮਾਂ ਕਮਰੇ ਵਿੱਚ ਦੁੱਧ ਲੈ ਕੇ ਆਈ, ਮੈਂ ਲੈ ਕੇ ਸਾਈਡ 'ਤੇ ਰੱਖ ਦਿੱਤਾ। ਮਾਂ ਚਲੀ ਗਈ, ਮੈਂ ਦੁੱਧ ਨੂੰ ਬਾਥਰੂਮ ਵਿੱਚ ਰੋੜ੍ਹ ਦਿੱਤਾ ਤੇ ਉਡੀਕ ਕਰਨ ਲੱਗੀ ਕਿ ਵੇਖਦੀ ਹਾਂ ਅੱਜ ਕੀ ਹੁੰਦਾ। ਪਰ ਅਜੀਬ ਗੱਲ ਸੀ, ਮੈਨੂੰ ਫੇਰ ਵੀ ਨੀਂਦ ਆ ਰਹੀ ਸੀ, ਨਾਲੇ ਮੈਂ ਦੁੱਧ ਵੀ ਨਹੀਂ ਪੀਤਾ ਸੀ। ਜਦੋਂ ਮੈਂ ਜਾ ਕੇ ਵੇਖਿਆ, ਮੇਰੀ ਮਾਂ ਸੁੱਤੀ ਪਈ ਸੀ। ਦਰਵਾਜ਼ਾ ਬੰਦ ਸੀ ਤੇ ਉਸ ਦਿਨ ਦਰਵਾਜ਼ੇ ਨੂੰ ਅੰਦਰੋਂ ਜਿੰਦਾ ਲੱਗਾ ਸੀ। ਜਦੋਂ ਮੈਂ ਉਸ ਨੂੰ ਕਿਹਾ ਸੀ ਕਿ ਮੈਨੂੰ ਲੱਗਦਾ ਘਰ ਵਿੱਚ ਕੋਈ ਆਉਂਦਾ, ਤਾਂ ਉਸ ਨੇ ਜਿੰਦਾ ਲਾਉਣਾ ਸ਼ੁਰੂ ਕਰ ਦਿੱਤਾ ਸੀ ਤੇ ਉਸ ਦੀ ਚਾਬੀ ਆਪਣੇ ਸਿਰਹਾਣੇ ਥੱਲੇ ਰੱਖਦੀ ਸੀ। ਮੈਨੂੰ ਇੰਨੀ ਨੀਂਦ ਆ ਰਹੀ ਸੀ, ਮੈਂ ਜਿੱਦਾਂ ਹੀ ਬੈੱਡ 'ਤੇ ਪਈ ਮੈਨੂੰ ਨੀਂਦ ਆ ਗਈ। ਮੈਂ ਦੁੱਧ ਵੀ ਨਹੀਂ ਪੀਤਾ। ਇਸ ਦਾ ਮਤਲਬ ਮਾਂ ਨੇ ਦੁੱਧ ਵਿੱਚ ਕੁਝ ਨਹੀਂ ਮਿਲਾਇਆ ਸੀ। ਜਦੋਂ ਮੈਂ ਬੈੱਡ 'ਤੇ ਬੈਠੀ, 15 ਮਿੰਟ ਬਾਅਦ ਮੈਨੂੰ ਲੱਗਾ ਜਿੱਦਾਂ 4-5 ਆਦਮੀ ਮੇਰੇ ਬੈੱਡ 'ਤੇ ਬੈਠੇ ਹੋਣ। ਮੈਂ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਮੇਰੀ ਮਾਂ ਉੱਥੇ ਆ ਗਈ। ਮੈਂ ਉਹਨਾਂ ਨੂੰ ਸਭ ਕੁਝ ਬੋਲ ਦਿੱਤਾ ਤੇ ਮੈਂ ਮਾਂ ਨੂੰ ਕਿਹਾ ਕਿ ਤੂੰ ਲੋਕਾਂ ਨੂੰ ਅੰਦਰ ਬੁਲਾਉਂਦੀ ਹੈ, ਤੂੰ ਮੇਰੇ ਤੋਂ ਧੰਦਾ ਕਰਵਾਉਂਦੀ ਹੈ। ਮੈਂ ਉੱਚੀ ਉੱਚੀ ਰੋਣਾ ਸ਼ੁਰੂ ਕਰ ਦਿੱਤਾ। ਉਹ ਹੈਰਾਨ ਹੋ ਗਈ ਸੀ। ਉਸ ਨੇ ਮੈਨੂੰ ਗਲ ਨਾਲ ਲਾ ਲਿਆ ਸੀ ਤੇ ਰੋਣ ਲੱਗੀ। ਉਸ ਤੋਂ ਬਾਅਦ ਉਸ ਨੇ ਮੈਨੂੰ ਜੋ ਦੱਸਿਆ, ਮੈਂ ਹੈਰਾਨ ਰਹਿ ਗਈ ਸੀ। ਮੇਰੇ ਸਵਾਲਾਂ ਦੇ ਜਵਾਬ ਮਿਲ ਗਏ ਸੀ ਤੇ ਉਸ ਨੇ ਕਿਹਾ ਕਿ ਮੇਰੇ ਕੋਲ ਜਿਹੜੇ ਪੈਸੇ ਨੇ ਉਹ ਕੰਮ ਦੇ ਨੇ। ਮੈਂ ਦਿਨ ਰਾਤ ਤੇਰੇ ਲਈ ਮਿਹਨਤ ਕਰਦੀ ਹਾਂ। ਤੂੰ ਛੋਟੀ ਜਿਹੀ ਸੀ, ਤੇਰੇ ਰਿਸ਼ਤੇਦਾਰਾਂ ਦੇ ਘਰ ਰਹਿੰਦੀ ਸੀ। ਇੱਕ ਦਿਨ ਤੇਰੇ ਰਿਸ਼ਤੇਦਾਰਾਂ ਦੀ ਗਲਤੀ ਤੇ ਲਾਪਰਵਾਹੀ ਕਰਕੇ ਤੈਨੂੰ ਉੱਥੋਂ ਕੋਈ ਚੁੱਕ ਕੇ ਲੈ ਗਿਆ। ਤੂੰ ਬਹੁਤ ਸੋਹਣੀ ਸੀ ਤੇ ਉਹ 5 ਲੋਕ ਸੀ, ਉਹਨਾਂ ਨੇ ਤੇਰੇ ਨਾਲ ਬਹੁਤ ਬੁਰਾ ਕੀਤਾ। ਉਸ ਸਮੇਂ ਤੂੰ ਬਹੁਤ ਛੋਟੀ ਸੀ। ਜਦੋਂ ਮੈਂ ਤੈਨੂੰ ਡਾਕਟਰ ਨੂੰ ਵਿਖਾਇਆ ਸੀ ਤਾਂ ਡਾਕਟਰਾਂ ਨੇ ਕਿਹਾ ਸੀ ਇਹ ਸਭ ਕੁਝ ਭੁੱਲ ਜਾਊਗੀ, ਇਸ ਨੂੰ ਯਾਦ ਨਹੀਂ ਰਹਿਣਾ। ਇਸ ਲਈ ਮੈਂ ਤੈਨੂੰ ਉੱਥੋਂ ਲੈ ਕੇ ਆਈ ਸੀ। ਪਰ ਉਹਨਾਂ ਨੇ ਇਹ ਵੀ ਕਿਹਾ ਸੀ ਕਿ ਦਿਮਾਗ ਦੇ ਕਿਸੇ ਕੋਨੇ ਵਿੱਚ ਇਹ ਗੱਲ ਹਮੇਸ਼ਾ ਰਹੂਗੀ, ਹੋ ਸਕਦਾ ਇਸ ਨੂੰ ਰਾਤ ਨੂੰ ਸੁਪਨੇ ਆਉਣ। ਇਸ ਲਈ ਮੈਂ ਦੁੱਧ ਦੇ ਅੰਦਰ ਥੋੜ੍ਹੀ ਜਿਹੀ ਦਵਾਈ ਦੇ ਦਿੰਦੀ ਹਾਂ ਤਾਂ ਜੋ ਤੂੰ ਆਰਾਮ ਨਾਲ ਸੌਂ ਸਕੇਂ। ਮਾਂ ਨੇ ਜਦੋਂ ਮੈਨੂੰ ਇਹ ਗੱਲ ਦੱਸੀ ਮੇਰੇ ਹੋਸ਼ ਹੀ ਉੱਡ ਗਏ ਸੀ। ਫਿਰ ਮਾਂ ਨੇ ਮੈਨੂੰ ਡਾਕਟਰ ਨਾਲ ਮਿਲਵਾਇਆ। ਉਸ ਡਾਕਟਰ ਨੇ ਦੱਸਿਆ ਕਿ ਜੋ ਮਾਂ ਨੇ ਕਿਹਾ ਸੀ ਬਿਲਕੁਲ ਸਹੀ ਸੀ। ਮਾਂ ਨੇ ਕਿਹਾ, ਮੈਂ ਤੇਰੇ ਲਈ ਰਿਸ਼ਤਾ ਲੱਭ ਰਹੀ ਹਾਂ ਕਿ ਕੋਈ ਚੰਗਾ ਮੁੰਡਾ ਮਿਲੇ ਜੋ ਤੈਨੂੰ ਪਿਆਰ ਕਰੇ, ਤੇਰੀ ਕਦਰ ਕਰੇ। ਮੈਨੂੰ ਆਪਣੇ ਆਪ 'ਤੇ ਸ਼ਰਮ ਆ ਰਹੀ ਸੀ। ਮੇਰੀ ਮਾਂ ਨੇ ਮੇਰੇ 'ਤੇ ਸਾਰੀ ਜ਼ਿੰਦਗੀ ਵਾਰ ਦਿੱਤੀ ਸੀ ਤੇ ਮੈਂ ਉਸ ਤੋਂ ਮਾਫ਼ੀ ਮੰਗ ਲਈ ਸੀ ਤੇ ਉਸ ਨੇ ਮੈਨੂੰ ਮਾਫ਼ ਵੀ ਕਰ ਦਿੱਤਾ ਸੀ।